ਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਆ Matt Te Parda video ਬਾਰੇ। ਸੋ ਪੁਲਿਸ ਵਾਲੇ ਦੁਬਾਰਾ ਤੋਂ ਜਦ ਵਿੱਕੀ ਦੇ ਘਰ ਆਉਂਦੇ ਆ ਤੇ ਸਾਰੀਆਂ ਚੋਰੀਆਂ ਬਾਰੇ ਵੀ ਦੱਸਦੇ ਆ ਕਿ ਉਹਨਾਂ ਨੇ ਕਿਹੜੀ ਕਿਹੜੀ ਚੋਰੀ ਕੀਤੀ ਆ, ਤੇ ਜਦ ਉਹ ਇਹ ਕਹਿੰਦੇ ਆ ਕਿ ਉਸਨੇ ਵਾਲੀਆਂ ਵੀ ਲਾਹੀਆਂ ਕਿਸੇ ਦੀਆਂ, ਮੋਟਰਸਾਈਕਲ ਖੋਹਿਆ ਹੈ ਤੇ ਕਿਸੇ ਬੱਚੇ ਦਾ ਫੋਨ ਖੋਹਿਆ ਹੈ। ਇਹ ਗੱਲ ਸੁਣ ਕੇ ਸੰਦੀਪ ਦੇ ਦਿਮਾਗ ਵਿੱਚ ਇੱਕ ਦਮ ਗੱਲ ਆਉਂਦੀ ਆ ਕਿ ਕਰਨ ਦੇ ਸਕੂਲ ਦੇ ਮੁੰਡੇ ਦਾ ਵੀ ਫੋਨ ਖੋਹਿਆ ਗਿਆ ਸੀ ਤੇ ਕਰਨ ਵੀ ਲਾਗੇ ਸੁਣ ਰਿਹਾ ਹੁੰਦਾ। ਇਹ ਸੁਣ ਕੇ ਕਰਨ ਦਾ ਦਿਲ ਡਰ ਜਾਂਦਾ ਹੈ। ਸੰਦੀਪ ਆਪਣੇ ਆਪ ਨੂੰ ਕੰਟਰੋਲ ਕਰਦੀ ਆ, ਦੱਸਣ ਦੀ ਕੋਸ਼ਿਸ਼ ਪਹਿਲਾਂ ਕਰਦੀ ਆ ਕਿ ਦੱਸ ਦੇਵਾਂ, ਪਰ ਫਿਰ ਚੁੱਪ ਰਹਿੰਦੀ ਆ। ਤੇ ਪੁਲਿਸ ਵਾਲੇ ਧਮਕੀ ਦੇ ਕੇ ਜਾਂਦੇ ਆ ਕਿ ਜੇਕਰ ਵਿੱਕੀ ਅੱਜ ਤੱਕ ਨਾ ਪਹੁੰਚਿਆ ਤੇ ਤੁਹਾਡੇ ਘਰ ਵਿੱਚੋਂ ਕਿਸੇ ਨਾ ਕਿਸੇ ਨੂੰ ਸਾਨੂੰ ਲੈ ਕੇ ਹੀ ਜਾਣਾ ਪਵੇਗਾ। ਵਿੱਕੀ ਦੀ ਮੰਮੀ ਤਾਂ ਵਿੱਕੀ ਦੇ ਕੰਮਾਂ 'ਤੇ ਕਾਫੀ ਪਰਦੇ ਪਾਉਂਦੀ ਆ, ਪਰ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਹੁੰਦੀ ਆ ਕਿ ਜੇ ਇਸ ਵਾਰ ਉਹ ਸਾਡੇ ਹੱਥ ਨਾ ਆਇਆ ਤੇ ਉਹਨਾਂ ਦੀ ਮਾਤਾ ਨੂੰ ਹੀ ਨਾਲ ਲੈ ਕੇ ਜਾਣਗੇ ਤੇ ਨਾਲ ਲੇਡੀਜ਼ ਪੁਲਿਸ ਲੈ ਕੇ ਆਉਣਗੇ। ਸੋ ਉਹਨਾਂ ਦੇ ਜਾਣ ਤੋਂ ਬਾਅਦ ਸੰਦੀਪ ਸੋਚਦੀ ਆ ਕਿ ਮੈਂ ਕਰਨ ਨੂੰ ਲੈ ਕੇ ਆਪਣੇ ਪੇਕੇ ਚਲੀ ਜਾਂਦੀ ਆ, ਕਿਉਂਕਿ ਕਰਨ ਕਾਫੀ ਡਰਿਆ ਹੁੰਦਾ ਹੈ ਤੇ ਉਸ ਨੂੰ ਸੱਚਾਈ ਦਾ ਵੀ ਪਤਾ ਲੱਗ ਗਿਆ ਹੁੰਦਾ ਹੈ ਕਿ ਉਸਦਾ ਚਾਚਾ ਕਿੱਦਾਂ ਦੇ ਕੰਮ ਕਰਦਾ ਹੈ। ਸੋ ਵਿੱਕੀ ਵੀ ਸੋਚ ਰਿਹਾ ਹੁੰਦਾ ਹੈ ਕਿ ਇੱਕ ਵਾਰ ਮੈਂ ਘਰ ਚੱਕਰ ਮਾਰ ਲਵਾਂ, ਪਰ ਉਸ ਨੂੰ ਡਰ ਵੀ ਲੱਗ ਰਿਹਾ ਹੁੰਦਾ ਹੈ ਕਿ ਜੇਕਰ ਉੱਥੇ ਪੁਲਿਸ ਆਈ ਹੋਈ ਤਾਂ ਮੈਂ ਝੱਟ ਹੀ ਫੜਿਆ ਜਾਣਾ। ਉਹ ਸੋਚਦਾ ਹੈ ਕਿ ਇੱਕ ਵਾਰ ਘਰੇ ਫੋਨ ਕਰਕੇ ਪਹਿਲਾਂ ਪੁੱਛਦਾ ਹੈ ਕਿ ਕੀ ਮਾਹੌਲ ਚਾਲ ਨੇ, ਉਹਨਾਂ ਨੂੰ ਸੱਚ ਦਾ ਪਤਾ ਵੀ ਹੈਗਾ ਹੈ ਜਾਂ ਨਹੀਂ। ਫਿਰ ਉਹ ਆਪਣੀ ਭੂਆ ਦੇ ਘਰੋਂ ਹੀ ਫੋਨ ਲਾਉਂਦਾ ਹੈ। ਸੋ ਜਦੋਂ ਫੋਨ ਲਾਉਂਦਾ, ਉਸਦੀ ਮੰਮੀ ਨੂੰ ਪਤਾ ਲੱਗਦਾ ਹੈ ਕਿ ਉਹ ਕਿੱਥੇ ਆ, ਤੇ ਉਸਦੀ ਮੰਮੀ ਸਾਰਾ ਸੱਚ ਵੀ ਦੱਸਦੀ ਆ ਕਿ ਘਰ ਵਿੱਚ ਪੁਲਿਸ ਆ ਰਹੀ ਆ ਤੇ ਤੈਨੂੰ ਲੱਭ ਰਹੀ ਆ ਤੇ ਤੂੰ ਜਿਹੜੀਆਂ ਵਾਰਦਾਤਾਂ ਕੀਤੀਆਂ ਉਸ ਬਾਰੇ ਉਹ ਸਾਨੂੰ ਪੁੱਛ ਰਹੀ ਆ। ਵਿੱਕੀ ਬੜਾ ਡਰਦਾ ਹੈ ਤੇ ਨਾਲ ਹੀ ਆਪਣੇ ਆਪ ਨੂੰ ਬਚਾਉਣ ਲਈ ਝੂਠੀ ਕਹਾਣੀ ਬਣਾਉਣ ਲੱਗ ਜਾਂਦਾ ਹੈ ਤੇ ਕਹਿ ਦਿੰਦਾ ਹੈ ਕਿ ਮੇਰਾ ਝੂਠਾ ਨਾਂ ਲੱਗ ਰਿਹਾ ਏ, ਇਸ ਕਰਕੇ ਮੈਂ ਲੁਕਿਆ ਹੋਇਆ ਏ। ਤੇ ਪ੍ਰੀਤ ਦੀ ਸੱਸ ਇਹ ਸੋਚਦੀ ਆ ਕਿ ਵਿੱਕੀ ਸ਼ਾਇਦ ਸੱਚ ਹੀ ਬੋਲ ਰਿਹਾ ਹੋਵੇ, ਜਿਵੇਂ ਉਸਦੀਆਂ ਗੱਲਾਂ ਵਿੱਚ ਪਹਿਲਾਂ ਆ ਜਾਂਦੀ ਉੱਦਾਂ ਹੀ ਉਹ ਆ ਜਾਂਦੀ ਆ ਤੇ ਉਸਨੂੰ ਇਹ ਕਹਿੰਦੀ ਆ ਕਿ ਹੁਣ ਤੂੰ ਘਰ ਨਾ ਆਈਂ, ਜੇ ਤੂੰ ਘਰ ਆਇਆ ਪੁਲਿਸ ਵਾਲਿਆਂ ਨੇ ਤੈਨੂੰ ਚੱਕ ਕੇ ਲੈ ਜਾਣਾ। ਸੋ ਇਹ ਸਾਰਾ ਕੁਛ ਕਹਿਣ ਤੋਂ ਬਾਅਦ ਵਿੱਕੀ ਫੋਨ ਤਾਂ ਕੱਟ ਦਿੰਦਾ ਹੈ ਤੇ ਉਹ ਟੈਨਸ਼ਨ ਵਿੱਚ ਪੈ ਜਾਂਦਾ ਹੈ ਕਿ ਹੁਣ ਇੰਨੇ ਦਿਨ ਮੈਂ ਕਿੱਥੇ ਰਵਾਂਗਾ, ਕਿਉਂਕਿ ਆਪਣੀ ਭੂਆ ਦੇ ਘਰ ਵੀ ਜ਼ਿਆਦਾ ਦਿਨ ਨਹੀਂ ਰਹਿ ਸਕਦਾ। ਉਸਦੀ ਭੂਆ ਦੀ ਪੋਤੇ ਉਹਨੂੰ ਉਹਨੂੰ ਪਹਿਲਾਂ ਵੀ ਟੈਨਸ਼ਨ ਹੋ ਰਹੀ ਹੁੰਦੀ ਇਸ ਤੋਂ, ਉਹ ਸੋਚ ਰਹੀ ਹੁੰਦੀ ਆ ਕਿ ਇਹ ਸਾਡੇ ਘਰੋਂ ਚਲਾ ਜਾਵੇ। ਸੋ ਵਿੱਕੀ ਹੁਣ ਸਕੀਮ ਲਾ ਰਿਹਾ ਹੈ ਕਿ ਮੈਂ ਕਿੱਥੇ ਜਾਵਾਂਗਾ, ਹੁਣ ਕਿੰਨਾ ਕੁ ਚਿਰ ਲੁੱਕ ਸਕਦਾ, ਅਕਸਰ ਕਿਸੇ ਨਾ ਕਿਸੇ ਦਿਨ ਫੜਿਆ ਤਾਂ ਜਾਵੇਗਾ। ਜੋ ਕੰਮ ਕਰਨੇ ਉਸਦਾ ਅੰਜਾਮ ਤਾਂ ਹੁਣ ਉਸਨੂੰ ਭੁਗਤਣਾ ਹੀ ਪਵੇਗਾ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।